ਕਿਸਾਨ ਵੀਰੋ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ 'ਚ ਆਪਾਂ ਪਹਿਲਾਂ ਤਾਂ ਤੁਹਾਡੇ ਨਾਲ ਤੇਲੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ ਕਿ ਤੇਲਾ ਆਪਣੀ ਕਣਕ ਦੀ ਫਸਲ ਉੱਪਰ ਸਭ ਤੋਂ ਪਹਿਲਾ ਅਟੈਕ ਆ ਜਿਹੜਾ ਉਹ ਕਦੋਂ ਕਰਦਾ, ਤੇ ਦੂਸਰਾ ਕਿ ਇਹਦੇ ਕਿੰਨਾ ਕੁ ਘਾਤਕ ਹੈ ਜਿਹੜਾ ਆਪਣੀ ਕਣਕ ਦੀ ਫਸਲ ਲਈ ਹੋ ਸਕਦਾ, ਕਿੰਨੇ ਪਰਸੈਂਟ ਝਾੜ ਆ ਜਿਹੜਾ ਤੇਲੇ ਕਾਰਨ ਘਟ ਸਕਦਾ, ਤੇ ਤੀਸਰੀ ਗੱਲ ਕਿ ਇਹਨੂੰ ਜਦੋਂ ਸ਼ੁਰੂਆਤੀ ਲੱਛਣ ਹੀ ਇਹਦੇ ਆਪਣੇ ਖੇਤ ਵਿੱਚ ਲੱਗਦੇ ਆ ਕਿ ਆਪਾਂ ਉਦੋਂ ਹੀ ਰੋਕ ਆ ਜਿਹੜੀ ਉਹ ਕਰ ਸਕਦੇ ਹਾਂ, ਤੇ ਚੌਥੀ ਮੇਨ ਗੱਲ ਕਿ ਹਾਂ ਵੀ ਕੋਈ ਇੱਦਾਂ ਦੀ ਸਪਰੇਅ ਹੁੰਦੀ ਹੈ ਕਿ ਜਿਹੜੀ ਆਪਾਂ ਪਹਿਲਾਂ ਹੀ ਆਪਣੀ ਕਣਕ ਉੱਪਰ ਕਰ ਦਈਏ ਤੇ ਤੇਲੇ ਦਾ ਅਟੈਕ ਜਿਹਦੇ ਨਾਲ ਹੋਏ ਹੀ ਨਾ, ਕਿਉਂਕਿ ਕਈ ਜਗ੍ਹਾ ਇੱਦਾਂ ਹੁੰਦਾ ਕਿ ਕੋਈ ਵੀ ਚੀਜ਼ ਹੈ ਜਿਹੜੀ ਜ਼ਿਆਦਾ ਨੁਕਸਾਨ ਕਿਸੇ ਵੀ ਏਰੀਏ ਦੇ ਵਿੱਚ ਜਾਂ ਕਿਸੇ ਖੇਤ ਵਿੱਚ ਕਰਦੇ ਤੇ ਉਹ ਪਹਿਲਾਂ ਹੀ ਮਤਲਬ ਕਿਸਾਨ ਵੀਰ ਹੈ ਜਿਹੜਾ ਉਹ ਡਰਿਆ ਰਹਿੰਦਾ। ਸੋ ਪੂਰੀ ਆਪਾਂ ਅੱਗੇ ਇਹਦੇ ਬਾਰੇ ਜਾਣਕਾਰੀ ਤੁਹਾਡੇ ਨਾਲ A to Z ਸਾਂਝੀ ਕਰਦੇ ਹਾਂ। ਸੋ ਵੀਡੀਓ ਨਾਲ ਬਣੇ ਰਹੋ ਤੇ ਨਵੇਂ ਕਿਸਾਨ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕਿਸਾਨ ਵੀਰੋ, ਹੁਣ ਪੰਜ ਕੁ ਦਿਨਾਂ ਤੋਂ ਲਗਾਤਾਰ ਧੁੱਪ ਆ ਜਿਹੜੀ ਉਹ ਖੇਤਾਂ ਵਿੱਚ ਲੱਗ ਰਹੀ ਆ, ਤੇ ਹੁਣ ਜਿੱਦਣ ਮਤਲਬ ਇਹ ਦਸ ਕੁ ਦਿਨ ਧੁੱਪ ਮੰਨ ਲਓ ਲਗਾਤਾਰ ਲੱਗ ਗਈ ਤੇ ਨਾਲ ਦੀ ਨਾਲ ਹੀ ਮੌਸਮ ਹੈ ਜਿਹੜਾ ਉਹ ਗਰਮ ਹੋ ਜਾਣਾ, ਦਿਨ ਦਾ ਤਾਪਮਾਨ ਉੱਪਰ ਨੂੰ ਜਾਣ ਲੱਗ ਪੈਣਾ ਤੇ ਰਾਤ ਦਾ ਵੀ ਕੁਝ ਫੀਸਦੀ ਹੈ ਜਿਹੜਾ ਉਹ ਮਤਲਬ ਹਾਲੇ ਲਗਾਤਾਰ ਕੋਈ ਹਫ਼ਤਾ ਰਾਤ ਦਾ ਤਾਪਮਾਨ ਨਹੀਂ ਘਟਣਾ, ਪਰ ਜਦੋਂ ਹਫ਼ਤੇ ਤੋਂ ਬਾਅਦ ਦੀ ਗੱਲ ਆਈ ਉਦੋਂ ਰਾਤ ਵੀ ਜਿਹੜੀ ਆ ਉਹ ਠੰਡੀ ਠੰਡੀ ਘੱਟ ਹੋਣ ਲੱਗ ਪੈਣੀ ਹੈ, ਜਿਹਦੇ ਨਾਲ ਤੇਲੇ ਦਾ ਅਸਲ ਜੇਕਰ ਦਿਨ ਹੁਣ ਹੀ ਸੋਹਣੇ ਲੱਗਦੇ, ਇਸ ਵਾਰ ਠੰਡ ਥੋੜ੍ਹੀ ਜਿਹੀ ਲੰਮੀ ਚੱਲ ਗਈ, ਜੇ ਦਿਨ ਸੋਹਣੇ ਲੱਗਣ ਲੱਗ ਪੈਂਦੇ, ਧੁੱਪਾਂ ਲੱਗਣ ਲੱਗ ਪੈਂਦੀਆਂ ਤਾਂ ਤੇਲੇ ਦਾ ਅਟੈਕ ਇੱਕ ਵਾਰੀ ਆਪਣੇ ਖੇਤ ਵਿੱਚ ਹੋ ਚੁੱਕਾ ਹੋਣਾ ਸੀ। ਅਸਲ ਇਹ ਕਣਕ ਦੇ ਉੱਪਰ ਉਦੋਂ ਅਟੈਕ ਕਰਦਾ, ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਆਪਣੀ ਕੋਈ ਵੀ ਖੇਤ ਦੀ ਬੱਲੀ ਹੈ, ਜਿੱਦਾਂ ਆਹ ਤੁਸੀਂ ਦੇਖੋ, ਜਿੱਦਾਂ ਇਹ ਬੱਲੀਆਂ ਬਾਹਰ ਆ ਰਹੀਆਂ, ਇਹ ਜਦੋਂ ਬੱਲੀ ਆਪਣੀ ਬਾਹਰ ਆ ਗਈ ਤੇ ਇਹਨੂੰ ਬੂਰ ਆ ਜਿਹੜਾ ਉਹ ਪੈਣਾ, ਤੇ ਬੂਰ ਦੇ ਨਾਲ ਹੀ ਕਈ ਵਾਰੀ ਤਾਂ ਬੂਰ ਤੋਂ ਪਹਿਲਾਂ ਹੀ ਅਟੈਕ ਆ ਜਿਹੜਾ ਤੇਲਾ ਕਰ ਦਿੰਦਾ, ਨਹੀਂ ਤੇ ਬੂਰ ਤੋਂ ਬਾਅਦ ਨਾਲ ਦੀ ਨਾਲ ਹੀ ਇਹਨੇ ਤੇਲੇ ਨੇ ਅਟੈਕ ਆ ਜਿਹੜਾ ਉਹ ਆਪਣੀ ਕਣਕ ਉੱਪਰ ਕਰ ਦੇਣਾ। ਤੇ ਸਭ ਤੋਂ ਪਹਿਲਾਂ ਜੇਕਰ ਤੁਸੀਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਪੂਰੀ ਸੰਭਾਲ ਕੀਤੀ ਆਪਣੀ ਫਸਲ ਦੀ, ਸਭ ਕਿਸੇ ਦੀ, ਤੇ ਫਿਰ ਇਹ ਵਾਲੀ ਇੱਕ ਛੋਟੀ ਜਿਹੀ ਤੇ ਸਸਤੀ ਜਿਹੀ ਸਪਰੇਅ, ਇਹਦਾ ਇਹ ਨਾ ਪੁੱਛਿਓ ਕਿ ਹਾਂ ਵੀ ਇਹਨੂੰ ਆਪਾਂ ਕਿਸੇ ਹੋਰ ਸਪਰੇਅ ਦੇ ਵਿੱਚ ਰਲਾ ਕੇ ਕਰ ਸਕਦੇ ਹਾਂ ਜਾਂ ਐਵੇਂ ਉਵੇਂ, ਹੈ ਨਾ, ਕਿਉਂਕਿ ਦੂਜੀਆਂ ਸਪਰੇਆਂ ਦਾ ਕੋਈ ਸਹੀ ਸਮਾਂ ਕਿ ਇਹ ਗੋਭ ਦੇ ਸਮੇਂ ਹੀ ਕਰਨੀ ਹੈ ਜਾਂ ਇਹ ਨਸਾਰੇ ਤੋਂ ਬਾਅਦ ਹੀ ਕਰਨੀ ਹੈ, ਹਰ ਸਪਰੇਅ ਦਾ ਇੱਦਾਂ ਹੁੰਦਾ, ਪਰ ਤੇਲੇ ਵਾਲੀ ਇੱਕ ਇੱਦਾਂ ਦੀ ਸਪਰੇਅ ਹੈ ਜਿਹਦਾ ਕੋਈ ਸਹੀ ਸਮਾਂ ਨਹੀਂ। ਜੇਕਰ ਤੁਹਾਡੇ ਖੇਤ ਵਿੱਚ ਆ ਜਾਂਦਾ ਤੇਲਾ, ਜ਼ਰੂਰ ਫੇਰਾ ਕੋਸ਼ਿਸ਼ ਕਰਿਆ ਕਰੋ ਕਿ ਰੋਜ਼ ਆਪਣੇ ਖੇਤ ਦੇ ਬੰਨੇ ਦੇ ਆਲੇ ਦੁਆਲੇ ਫੇਰਾ ਜਿਹੜਾ ਉਹ ਮਾਰੋ। ਜੇਕਰ ਫੇਰਾ ਨਹੀਂ ਮਾਰ ਸਕਦੇ ਤੇ ਫਿਰ ਤੁਸੀਂ ਦੋ ਚਾਰ ਦਿਨ ਹਟ ਕੇ ਇੱਕ ਵਾਰੀ ਲੰਘਿਆ ਜ਼ਰੂਰ ਕਰੋ, ਉਹਦੇ ਨਾਲ ਤੁਹਾਨੂੰ ਪਤਾ ਲੱਗਦਾ ਰਹੂਗਾ। ਜੇਕਰ ਸ਼ੁਰੂ ਦੇ ਵਿੱਚ ਹੀ ਜਿੱਦਾਂ ਸਭ ਤੋਂ ਪਹਿਲਾਂ ਤੇਲੇ ਨੇ ਜਦੋਂ ਆਉਣਾ, ਇਸੇ ਏਰੀਏ ਦੇ ਵਿੱਚ ਆਉਣਾ, ਜਿੱਦਾਂ ਇਹ ਵੱਟ ਆ ਤੁਸੀਂ ਮੰਨ ਲਓ ਖੇਤ ਦੀ ਸਟਾਰਟਿੰਗ ਪੁਆਇੰਟ ਹੋ ਜਾਂਦੀ ਹੈ, ਹੈ ਨਾ, ਤੇ ਇਹਨੇ ਅਟੈਕ ਇਹ ਵੱਟ ਤੋਂ ਅੱਗੇ ਕਰਨਾ। ਸਭ ਤੋਂ ਪਹਿਲਾਂ ਤੁਸੀਂ ਮੰਨ ਲਓ ਕਿ ਕੋਈ ਦਸ ਫੁੱਟ ਪੰਦਰਾਂ ਫੁੱਟ ਏਰੀਆ ਜਿਹੜਾ ਉਹ ਸਾਰੇ ਆਪਣੇ ਕਿੱਲੇ ਦਾ ਮੰਨ ਲਓ, ਜਾਂ ਤੁਹਾਡਾ ਮਤਲਬ ਇਕੱਠਾ ਚੱਕ ਆ ਉਹਦਾ ਤੁਸੀਂ ਜਿਹੜਾ ਮਤਲਬ ਸਾਰਾ ਘੇਰਾ ਮੰਨ ਲਓ, ਅਤੇ ਉਹਦੇ ਨਾਲ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ ਕਿ ਅਟੈਕ ਆ ਜਿਹੜਾ ਉਹ ਅੰਦਰ ਹੋਇਆ ਜਾਂ ਅਜੇ ਬਾਹਰ ਹੀ ਆ। ਜੇਕਰ ਬਾਹਰ ਹੀ ਹੋਏ ਤਾਂ ਤੁਸੀਂ ਕਣਕ ਦੇ ਵਿੱਚ ਤੁਹਾਨੂੰ ਵੜਨ ਦੀ ਲੋੜ ਵੀ ਨਹੀਂ, ਕਿਉਂਕਿ ਜੇ ਸਪਰੇਅ ਤੁਸੀਂ ਫੁਹਾਰੇ ਵਾਲੀ ਕਰਦੇ ਹੋ ਤਾਂ ਉਹਦੇ ਨਾਲ ਤੁਹਾਡੀ ਕਣਕ ਜੇਕਰ ਸਾਰਾ ਲਹਿਰੀ ਹੋਏਗੀ, ਬੂਰ ਬਣਾਇਆ ਹੋਏਗਾ, ਅਤੇ ਉਹਦੇ ਝੜਨ ਦਾ ਡਰ ਆ ਜਿਹੜਾ ਉਹ ਤੁਹਾਨੂੰ ਰਹੂਗਾ। ਇਸ ਕਰਕੇ ਤੁਸੀਂ ਹੁਣ ਥੋੜ੍ਹਾ ਜਿਹਾ ਅਵੇਅਰ ਰਹਿਣਾ ਜਿੰਨੀ ਦੇਰ ਤੱਕ ਤੁਹਾਡੇ ਕਣਕ ਦੇ ਛਿੱਟੇ ਦੇ ਵਿੱਚ ਦੁੱਧ ਆ ਜਿਹੜਾ ਉਹ ਸੰਘਣਾ ਨਹੀਂ ਹੋ ਜਾਂਦਾ, ਦਾਣਾ ਪੂਰੀ ਤਰ੍ਹਾਂ ਨਹੀਂ ਬਣ ਪਾਉਂਦਾ, ਕਿਉਂਕਿ ਤੇਲਾ ਕਾਫੀ ਜ਼ਿਆਦਾ, ਜੇਕਰ ਮੈਂ ਗੱਲ ਕਰਾਂ ਨੁਕਸਾਨ ਦੀ ਤਾਂ ਕਾਫੀ ਜ਼ਿਆਦਾ ਨੁਕਸਾਨ ਆ ਜਿਹੜਾ ਉਹ ਕਰ ਦਿੰਦਾ। ਇਹਦੇ ਨਾਲ ਕੀ ਹੋਣਾ, ਛਿੱਟੇ ਕਈ ਮੱਖੀਆਂ ਮਤਲਬ ਛਿੱਟੇ ਦੇ ਵਿੱਚ ਬਣੀਆਂ ਬਣੀਆਂ ਸੁੱਕ ਜਾਣੀਆਂ, ਉਹਨਾਂ ਦੇ ਵਿੱਚ ਦੁੱਧ ਆ ਜਿਹੜਾ ਉਹ ਨਹੀਂ ਭਰਾਉਣਾ, ਇਹਨੇ ਸਾਰੀ ਤਾਕਤ ਆ ਜਿਹੜੀ ਉਹ ਚੂਸ ਲੈਣੀ ਆ। ਅਤੇ ਇਹ ਵੀ ਦੋ ਤਰ੍ਹਾਂ ਦਾ ਆਉਂਦਾ, ਇਹ ਦੋਨੋਂ ਹੀ ਇਹਦੀ ਕੋਈ ਅਲੱਗ-ਅਲੱਗ ਸਪਰੇਅ ਨਹੀਂ, ਇਹ ਦੋਨੋਂ ਹੀ ਇੱਕ ਸਪਰੇਅ ਨਾਲ ਜਿਹੜਾ ਉਹ ਮਰ ਸਕਦੇ ਨੇ। ਸੋ ਕਿਸੇ ਵੀ ਸਪਰੇਅ ਦੇ ਵਿੱਚ ਇਹਨੂੰ ਮਿਲਾ ਕੇ ਨਾ ਕਰੋ, ਖਾਸ ਕਰਕੇ ਫੰਗੀਸਾਈਡ ਦੇ ਵਿੱਚ ਨਾ ਕਰੋ। ਅਤੇ ਫੰਗੀਸਾਈਡ ਉਦੋਂ ਤੱਕ ਹੀ ਕਰਿਓ ਜਦੋਂ ਤੱਕ ਤੁਹਾਡੀ ਕਣਕ ਅੱਗੇ ਮੰਨ ਲਓ ਕਿ ਕਟਾਈ ਲਈ ਘੱਟ ਤੋਂ ਘੱਟ ਸਮਾਂ ਜੇਕਰ ਤੁਹਾਡੇ ਕੋਲ ਪੰਜਾਹ ਦਿਨ ਸੱਠ ਦਿਨ ਹੈਗੇ ਆ, ਤਾਂ ਫਿਰ ਹੀ ਤੁਸੀਂ ਫੰਗੀਸਾਈਡ ਦੀ ਸਪਰੇਅ ਆ ਜਿਹੜੀ ਉਹ ਕਰਿਓ। ਹੁਣ ਅਸਲ ਟਾਈਮ ਹੈ ਜਿਹੜਾ ਉਹ ਫੰਗੀਸਾਈਡ ਸਪਰੇਅ ਕਰਨ ਦਾ ਲੰਘ ਗਿਆ, ਅਤੇ ਤਾਂ ਕਰਕੇ ਤੁਸੀਂ ਤੇਲੇ ਵਾਲੀ ਸਪਰੇਅ ਇਹਦੇ ਵਿੱਚ ਫੰਗੀਸਾਈਡ ਦੀ ਤਾਂ ਗੱਲ ਹੀ ਛੱਡੋ, ਇਹ ਮਤਲਬ ਮੈਂ ਪਹਿਲਾਂ ਵੀਡੀਓ ਬਣਾ ਚੁੱਕਾ, ਪਰ ਤੇਲੇ ਵਾਲੀ ਸਪਰੇਅ ਦਾ ਤੁਸੀਂ ਮਤਲਬ ਅਵੇਸਲੇ ਇਸ ਤੋਂ ਨਹੀਂ ਹੋਣਾ। ਕਾਫੀ ਜ਼ਿਆਦਾ ਨੁਕਸਾਨ ਆ ਜਿਹੜਾ ਉਹ ਮਤਲਬ ਦੋ ਕੁਆਂਟਲ ਤੋਂ ਲੈ ਕੇ ਪੰਜ ਸੱਤ ਕੁਆਂਟਲ ਵੀ ਜਿਹੜਾ ਝਾੜ ਆ ਤੇਲਾ ਘਟਾ ਸਕਦਾ। ਅਤੇ ਕਈ ਕਿਸਾਨ ਵੀਰ ਕਹਿ ਦਿੰਦੇ ਆ ਜਾ ਕੇ ਦੁਕਾਨ 'ਤੇ ਕਿ ਆਪਾਂ ਪੀਲੀ ਕੁੰਗੀ ਵਾਲੀ ਵੀ ਸਪਰੇਅ ਦੇ ਦਿਓ, ਕਿਉਂਕਿ ਇਹਨਾਂ ਦਾ ਅਟੈਕ ਹਮੇਸ਼ਾ ਹੀ ਕਈ ਵਾਰੀ ਦੇਖਿਆ ਕਿ ਇਕੱਠਾ ਹੁੰਦਾ, ਅਤੇ ਕਈ ਵਾਰੀ ਕਿਸਾਨ ਵੀਰ ਕਹਿ ਦਿੰਦੇ ਆ ਕਿ ਪੀਲੀ ਕੁੰਗੀ ਦੀ ਵੀ ਸਪਰੇਅ ਆਪਾਂ ਨਾਲ ਹੀ ਕਰ ਦਈਏ, ਉਹ ਜਿਹਨੂੰ ਆਪਾਂ ਫੰਗੀਸਾਈਡ ਕਹੀਦਾ, ਕਈ ਕਿਸਾਨ ਵੀਰ ਉਹਨੂੰ ਪੀਲੀ ਕੁੰਗੀ ਦੀ ਸਪਰੇਅ ਕਹਿੰਦੇ ਆ ਆਪਣੇ ਏਰੀਏ ਦੇ ਵਿੱਚ, ਹੈ ਨਾ, ਹੁੰਦਾ ਹੀ ਹੈ, ਕੋਈ ਹੱਸਣ ਵਾਲੀ ਕੋਈ ਗੱਲ ਨਹੀਂ, ਆਪਣੇ ਹੀ ਉਹ ਭਰਾ ਚਾਚੇ ਤਾਏ ਹੈ ਨਾ, ਸਭ ਕੁਛ ਹੁੰਦਾ। ਅਤੇ ਤਾਂ ਕਰਕੇ ਕਿਸਾਨ ਉਹਨਾਂ ਨੂੰ ਮਤਲਬ ਦੁਕਾਨਦਾਰ ਆ ਜਿਹੜੇ ਉਹ insecticide ਵੀ ਦੇ ਦਿੰਦੇ ਆ, ਫੰਗੀਸਾਈਡ ਵੀ ਦੇ ਦਿੰਦੇ ਆ, ਉਹ ਦੋਨੋਂ ਫਿਰ ਮਿਕਸ ਕਰਕੇ ਉਹ ਕਿਸਾਨ ਵੀਰ ਕਰ ਦਿੰਦੇ ਆ, ਜਿਹਦਾ ਕਾਰਨ ਇਹ ਹੁੰਦਾ ਕਿ ਫੰਗੀਸਾਈਡ ਦੀ ਕੋਈ ਵੀ ਲੋੜ ਆਪਾਂ ਨੂੰ ਨਹੀਂ ਹੁੰਦੀ। ਅਤੇ ਤੇਲਾ ਜਿਹੜਾ ਉਹ ਆਪਣੀ ਕਿੱਲੇ ਕੁ ਦੀ ਮੇਰੇ ਖਿਆਲ 'ਚ ਡੇਢ ਦੋ ਸੌ ਦੀ ਸਪਰੇਅ ਆ, ਅਤੇ ਉਹ ਤੁਸੀਂ ਇਕੱਲੀ ਹੀ ਕਰੋ, ਖੇਤ ਵਿੱਚ ਵੜਨ ਦੀ ਵੀ ਤੁਹਾਨੂੰ ਲੋੜ ਨਾ ਪਏ। ਬਸ ਇਹੋ ਦੇਖਣਾ ਤੁਸੀਂ ਜਦੋਂ ਤੁਹਾਨੂੰ ਲੱਗਦਾ ਕਿ ਇੰਨੇ ਕੁ ਜਗ੍ਹਾ ਦੇ ਵਿੱਚ ਕੋਈ ਪੰਜ ਸੱਤ ਜਗ੍ਹਾ ਦੇ ਵਿੱਚ ਅਜੇ ਤੇਲੇ ਦਾ ਇੱਕ ਪਾਸਿਓਂ ਅਟੈਕ ਹੋਣਾ ਸ਼ੁਰੂ ਹੋਇਆ, ਕਿਉਂਕਿ ਇਹ ਲਗਾਤਾਰ ਖੇਤ ਦੇ ਵਿੱਚ ਮਤਲਬ ਪੀਕ ਤੱਕ ਪੁੱਜਦਾ ਘੱਟ ਤੋਂ ਘੱਟ ਵੀ ਨੌ ਦਸ ਦਿਨ ਲੈ ਜਾਂਦਾ। ਸੋ ਉਹਦੇ ਤੋਂ ਪਹਿਲਾਂ ਹੀ ਤੁਸੀਂ ਤੇਲਾ ਬਾਹਰ ਦੀ ਬਾਹਰ ਹੀ ਰੋਕ ਦੇਣਾ। ਜੇਕਰ ਤੁਸੀਂ ਸਪਰੇਅ ਬਾਹਰ ਦੀ ਬਾਹਰ ਹੀ ਕਰ ਦਿੰਦੇ ਹੋ, ਕਰਨੀ ਉਦੋਂ ਆ ਜਦੋਂ ਆਪਣੇ ਖੇਤ ਵਿੱਚ ਤੇਲੇ ਦਾ ਅਟੈਕ ਹੋਏ, ਨਹੀਂ ਤੇ ਇਹਦਾ ਕੋਈ ਅਸਰ ਆ ਜਿਹੜਾ ਉਹ ਨਹੀਂ ਹੋਣਾ। ਅਤੇ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਲਾ ਲੈਣਾ ਅਤੇ ਕੋਈ ਮਹਿੰਗੀ ਦਵਾਈ ਵੀ ਲੈਣ ਦੀ ਕੋਈ ਲੋੜ ਨਹੀਂ ਤੁਹਾਨੂੰ, ਇੱਕੋ ਦਵਾਈ ਤੁਹਾਨੂੰ ਪਤਾ ਮਸ਼ਹੂਰ ਆਉਂਦੀ ਆ, ਅਤੇ ਉਹੀ ਤੁਸੀਂ ਮਤਲਬ ਆਪਣੇ ਇੱਕ ਵਾਰੀ ਕਰ ਦਿਓ, ਤੇਲਾ ਤੁਹਾਡਾ ਪੂਰਾ ਖਤਮ ਹੋ ਜਾਊਗਾ। ਹੁਣ ਲਾਸਟਲੀ ਗੱਲ ਇਹੋ ਹੀ ਆ, ਤੇਰਾਂ ਜ਼ੀਰੋ ਪੰਤਾਲੀ ਵਗੈਰਾ ਐਨ ਪੀ ਕੇ ਨੇ ਤਾਂ ਅਸਰ ਬਾਅਦ 'ਚ ਕਰਨਾ ਹੋਣਾ, ਤਾਕਤ ਦੇਣੀ ਆ, ਪਰ ਜੇਕਰ ਮੈਂ ਕਹਾਂ ਕਿਸੇ ਬਿਮਾਰੀ ਤੋਂ ਬਚਾਉਣਾ ਤਾਂ ਉਹ ਹੁਣ ਤੁਹਾਡੇ ਕੋਲ ਲਾਸਟ ਮੌਕਾ। ਸੋ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਲਾਈਕ ਅਤੇ ਵੀਡੀਓ ਨੂੰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।